ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ ਦੁਖ ਪੰਜਨੀ ਸਾਹਿਬ ਗੌੜੀ ਮਹੱਲਾ ਪੰਜਵਾਂ ਮਾਂਜ ਦੁਖ ਪੰਜਨ ਤੇਰਾ ਨਾਮ ਜੀ ਦੁਖ ਪੰਜਨ ਤੇਰਾ ਨਾਮ ਆਠ ਪਹਿਰਿਆਂ ਆਰਾਧੀਆਂ ਪੂਰਨ ਸਤ ਗੁਰ ਗਿਆਨ ਰਹਾਉ ਜਿੱਤ ਕਟ ਵਸੈ ਪਾਰ ਬ੍ਰਹਮ ਸੋਈ ਸੁਹਾਵਾ ਥਾਉ ਜਮ ਕੰਕਰ ਨੇੜ ਨ ਆਵੈ ਰਸਨਾ ਹਰ ਗੁਣ ਗਾਉ ਸੇਵਾ ਸੁਰਤ ਨਾ ਜਾਣੀਆ ਨਾ ਜਾਪੈ ਆਰਾਧ ਓਟ ਤੇਰੀ ਜਗ ਜੀਵਨ ਮੇਰੇ ਠਾਕੁਰ ਅਗਮ ਅਗਾਧ ਭੇ ਕਿਰਪਾਲ ਗੁਸਾਈਆ ਨਠੇ ਸੋਗ ਸੰਤਾਪ ਤੱਤੇ ਬਾਵਨਾ ਲੱਗੇ ਸਤ ਗੁਰ ਰਖੇ ਆਪ ਗੁਰ ਨਾਰਾਇਣ ਦੇਉ ਗੁਰ ਗੁਣ ਸੱਚਾ ਸਿਰਜਣਹਾਰ ਗੁਰ ਤੁਠੈ ਸਭ ਕਿਛ ਪਾਇਆ ਜਨ ਨਾਨਕ ਸਦ ਬਨਿਹਾਰ ਗਉੜੀ ਮਹੰਲਾ ਪੰਜਮਾ ਸੂਕੇ ਹਰੇ ਕੀ ਅੱਖ ਨਮਾਹਿ ਅੰਮ੍ਰਿਤ ਦ੍ਰਿਹਿਟ ਸਚ ਜੀਵਾਈ ਕਾਟੇ ਕਸ਼ਟ ਪੂਰੇ ਗੁਰਦੇਵ ਸੇਵਕੋਂ ਦਿਨੀ ਆਪਣੀ ਸੇਵ ਰਹਾਉ ਮੇਟ ਗਏ ਚਿੰਤ ਪੁਨੀ ਮਨ ਆਸਾ ਕਰੀ ਦਿਆ ਸਤ ਗੁਰ ਗੁਣ ਤਸਾ ਦੁਖ ਨਾ ਠੇ ਸੁਖ ਆਏ ਸਮਾਏ ਟੀਰਣਾ ਪਰੇ ਜਾ ਗੁਰ ਪਰਮਾਏ ਕੇਸ਼ ਪੁਨੀ ਪੂਰੇ ਗੁਰ ਮਿਲੇ ਨਾਨਕ ਤੇ ਜਨ ਸੁਫਲ ਫਨੇ ਗੌੜੀ ਮਹੱਲਾ ਪੰਜਵਾਂ ਤਾਪ ਗਏ ਪਾਈ ਪ੍ਰਸਾਦ ਸੀਤਲ ਭਏ ਕਿਨੀ ਪ੍ਰਵਦਾਤ ਪ੍ਰਭ ਕਿਰਪਾ ਤੇ ਪੈ ਸੁਹੇਲੇ ਜਨਮ ਜਨਮ ਕੇ ਵਿਛਰੇ ਮੇਲ ਰਹਾਉ ਸਿਮਰਤ ਸਿਮਰਤ ਪ੍ਰਭ ਕਾ ਨਾਮ ਸਗਲ ਰੋ ਕਾ ਬਿਨਸਿਆ ਥਾ ਸਹਿਜ ਸੁਪਾਏ ਬੋਲੇ ਹਰ ਬਾਣੀ ਆਠ ਪੈਰ ਪ੍ਰਭ ਸਿਮਰਉ ਪ੍ਰਾਣੀ ਦੁਖ ਦਰਦ ਜਮ ਨੇੜ ਨ ਆਵੈ ਕਉ ਨਾਨਕ ਜੋ ਹਰ ਗੁਣ ਗਾਵੇ ਗੌੜੀ ਮਹੰਲਾ ਪੰਜਮਾ ਜਿਸੁ ਸਿਮਰਤੈ ਦੂਖੁ ਸਭੁ ਜਾਇ ਨਾਮ ਰਤਨ ਵਸੈ ਮਨਿ ਆਇ ਜਪੁ ਮਨ ਮੇਰੇ ਗੋਬਿੰਦ ਕੀ ਬਾਣੀ ਸਾਧੂ ਜਨ ਰਾਮ ਰਸਨ ਬਖਾਣੀ ਰਹਾ ਏਕਸ ਬਿਨ ਨਾਹੀ ਦੂਜਾ ਕੋਈ ਜਾਂਕੇ ਦ੍ਰਿਹਿਟ ਸਦਾ ਸੁਖ ਹੋਇ ਸਾਜਨ ਮੀਤ ਸਖਾ ਕਰ ਏਕ ਹਰਿ ਹਰਿ ਅਖਰ ਮਨ ਮਹ ਲੇਖ ਰਾਵ ਰਹੇ ਆ ਸਰਬਤ ਸੁਆਮੀ ਗੁਣ ਗਾਵੈ ਨਾਨਕ ਅੰਤਰ ਜਾਮੀ ਗੌੜੀ ਮਹਿਲਾ ਪੰਜਮਾ ਕੋਟ ਬਿਗਣ ਹਿਰੇਕ ਨਵਾਹਿ ਹਰ ਹਰ ਕਥਾ ਸਾਧ ਸੰਗ ਸੁਨਾਇ ਪੀਵਤ RAM ਰਸ ਅੰਮ੍ਰਿਤ ਗੁਣ ਜਾਸ ਜਪ ਹਰ ਚਰਨ ਮਿੱਟੀ ਖੁਦ ਤਾਂ ਸਰਹਾਉ ਸਰਬ ਕਲਿਆਣ ਸੁਖ ਸਹਿ ਜਿ ਨਿਦਾਨ ਜਾਂ ਕਹਿ ਰਿਤੇ ਬਸੈ ਭਗਵਾਨ ਔਖਦ ਮੰਤਰ ਤੰਤ ਸਾਸ਼ਾਰ ਕਰਨ ਹਾਰ ਦੇ ਮਹਤਾਰ ਤਾਜ ਸਭ ਭਰਮ ਭਜਿਉ ਪਾਲ ਬ੍ਰਹਮ ਕਹ ਨਾਨਕ ਅਟਲ ਇਹ ਧਰਮ ਗੌੜੀ ਮਹੱਲਾ ਪੰਜੇਮਾ ਸਾਤ ਭਈ ਗੁਰੂ ਗੋਬਿੰਦ ਪਾਏ ਤਾਪ ਪਾਪ ਬਿਨਸੇ ਮੇਰੇ ਭਾਈ ਰਹਾਉ ਰਾਮ ਨਾਮ ਨਿਤ ਰਸਨ ਬਖਾਨ ਬਿਣਸੇ ਰੋਗ ਭੈ ਕਲਿਆਨ ਪਾਰ ਬਰਮ ਗੁਣ ਅਗਮ ਵਿਚਾਰ ਸਾਧੂ ਸੰਗਮ ਹੈ ਨਿਸਤਾਰ ਨਿਰਮਲ ਗੁਣ ਗਾਵੋ ਨਿਤ ਨੀਤ ਗਈ ਬਿਯਾਦ ਉਬਰੇ ਜਨ ਮੀਤ ਮਨ ਬਚ ਕਰਮ ਪ੍ਰਭ ਅਪਨਾ ਧਿਆਈ ਨਾਨਕ ਦਾਸ ਤੇਰੀ ਸ਼ਰਣਾਇ ਗੌੜੀ ਮਹੱਲਾ ਪੰਜਮਾ ਨੇਤਰ ਪ੍ਰਗਾਸ ਕੀਆ ਗੁਰਦੇਵ ਭਰਮ ਗਏ ਪੂਰਨ ਭਈ ਸੇਵ ਰਹਾਉ ਸੀਤ ਲਾਤੇ ਰਖਿਆ ਬਿਹਾਰੀ ਪਾਰ ਬ੍ਰਹਮ ਪ੍ਰਾਪਾ ਕਿਰਪਾ ਧਾਰੀ ਨਾਨਕ ਨਾਮ ਜਪੈ ਸੋ ਜੀਵੈ ਸਾਧ ਸੰਗ ਹਰਿ ਅੰਮ੍ਰਿਤ ਪੀਵੈ ਗੌੜੀ ਮਹੱਲਾ ਪੰਜਵਾ ਥਿਰ ਘਰ ਬੈ ਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ ਰਹਾਉ ਦੁਸ਼ਟ ਦੂਤ ਪਰਮੇਸ਼ਰ ਮਾਰੇ ਜਨ ਕੇ ਪੈਜ ਰਖੀ ਕਰਤਾ ਬਾਦਸ਼ਾਹ ਸ਼ਾਹ ਸਾਹਿਬ ਵਸ ਕਰ ਦੀਨੇ ਅੰਮ੍ਰਿਤ ਨਾਮ ਮਹਾਰਸ ਪੀਨੇ ਨਿਰਪਾ ਹੋਏ ਪਜੋ ਭਗਵਾਨ ਸਾਧ ਸੰਗਤ ਮਿਲ ਕੇ ਨਉਦਾਨ ਸ਼ਰਨ ਪਨੇ ਪ੍ਰਵ ਅੰਤਰ ਜਾਮੀ ਨਾਨਕ ਗਉਂਟ ਪਕਰੀ ਪ੍ਰਭ ਸੁਆਮੀ ਗੌੜੀ ਮਹੱਲਾ ਪੰਜਮਾ ਰਾਗ ਪਿਤਾ ਪ੍ਰਭ ਮੇਰੇ ਮੋਹੇ ਨਿਰਗੁਣ ਸਭ ਗੁਣ ਤੇਰੇ ਰਹਾਉ ਪੰਜ ਬਿਖਾਦੀਏ ਇੱਕ ਗਰੀਬ ਆੱਖੋਂ ਰਾਖਣ ਹਾਰੇ ਖੇਜ ਕਰੈ ਅਰ ਬਹੁਤ ਸੰਤਾਵੈ ਆਇਓ ਸ਼ਰਨ ਤੁਹਾਰੀ ਕਰ ਕਰ ਹਾਰੇਓ ਅਨਕ ਬੋ ਭਾਂਤੀ ਛੋਡੈ ਕਤਹੂ ਨਾਹੀ ਏਕ ਬਾਤ ਸੁਨ ਤਾਕੀ ਓਟਾ ਸਾਧ ਸੰਗ ਮਿਟ ਜਾਈ ਕਰ ਕਿਰਪਾ ਸੰਤ ਮਿਲੇ ਮੋਹਿ ਤਿਨ ਤੇ ਧੀਰਜ ਪਾਇਆ ਸੰਤੀ ਮੰਤ ਦੀਆਂ ਮੋਹਿ ਨਿਰਪਾਉ ਗੁਰ ਕਾ ਸ਼ਬਦ ਕਮਾਇਆ ਜੀਤ ਲਏ ਓਏ ਮਹਾ ਬਖਾਦੀ ਸਹਿਜ ਸੁਹੇਲੀ ਬਾਣੀ ਕਹੋ ਨਾਨਕ ਮਨ ਭਇਆ ਪ੍ਰਗਾਸਾ ਪਾਇਆ ਪਦ ਨਿਰਵਾਣੀ ਬਿਲਾਵਲ ਮਹੱਲਾ ਪੰਜਵਾਂ ਸਰਬ ਕਲਿਆਣ ਕੀਏ ਗੁਰਦੇਵ ਸੇਵਕ ਆਪਣੀ ਲਾਇਓ ਸੇਵ ਬਿਗਨਣ ਲਾਗੇ Japਿ ਅਨਖਿਆ ਭੇਵ ਧਰਤ ਪੁਨੀਤ ਭਈ ਗੁਣ ਗਾਏ ਦੁਰਤ ਗਿਆ ਹਰਨਾਮ ਤੇ ਆਇ ਰਹਾ ਸਵਨੀਤਾਈ ਰਵਿਆ ਆਪ ਆਦਿ ਜੁਗਾਦ ਜਾਂਕਾ ਵੱਡ ਪਰਤਾਪ ਗੁਰ ਪ੍ਰਸਾਦਿ ਨਾ ਹੋਏ ਸੰਤਾਪ ਗੁਰ ਕੀ ਚਰਨ ਲਗੇ ਮਨ ਮੀਠੇ ਨਿਰਵਿਗਨ ਹੋਏ ਸਭ ਥਾਏ ਬੂਠੇ ਸਭ ਸੁਖ ਪਾਏ ਸਤਗੁਰ ਤੁਠੇ ਪਾਨ ਬ੍ਰਹਮ ਪ੍ਰਭ ਪੈ ਰਖਵਾਨੇ ਉਮ ਜਥੈ ਕਿਥੈ ਦੀਸੈ ਨਾਲੇ ਨਾਨਕ ਦਾਸ ਕਸਮ ਪ੍ਰਤ ਪਾਲੇ ਬਿਲਾ ਬਲੇ ਮਹੱਲਾ ਪੰਜਮਾ ਚਰਨ ਕਮਲ ਪ੍ਰਭ ਹਿਰਦੈ ਧਿਆਏ ਰੋਗ ਗਏ ਸਗਲੇ ਸੁਖ ਪਾਈ ਗੁਰ ਦੁਖ ਕਾਟਿਆ ਦਿਨੋ ਦਾਨ ਸਫਲ ਜਨਮ ਜੀਵਨ ਪਰਵਾਨ ਰਹਾਉ ਅਕਤ ਕਤਾ ਅਮਰਤ ਪ੍ਰਾਬਾਨੀ ਕਉ ਨਾਨਕ ਜਪ ਜੀਵੇ ਗਿਆਨੀ ਬਿਲਾਵਨ ਮਹਲਾ 5 ਸਾਧ ਪਾਈ ਗੁਰ ਸਤਗੁਰ ਪੂਰੇ ਸੁਖ ਉਭਜੇ ਬਾਜੇ ਅਨਹੈ ਤੂਰੇ ਰਹਾਉ ਸਾਭ ਪਾਸ ਸੰਤਾ ਬਿਨਾਸੀ ਹਰਿ ਸਿਮਰਤਾ ਕਿਲ ਵਿਖ ਸਭ ਨਾਸੀ ਅਨੰਦ ਕਰਮ ਮਿਲ ਸੁੰਦਰ ਨਾਰੀ ਗੁਰੂ ਨਾਨਕ ਮੇਰੀ ਪੈਜ ਸਵਾਰੀ ਬਿਲਾਵਲ ਮਹੱਲਾ ਪੰਜਵਾਂ ਸਗਲ ਅਨੰਦ ਕੀਆ ਪਰਮੇਸ਼ਰ ਆਪਣਾ ਬਿਰਧ ਸੁਮਾਰਿਆ ਸਾਧ ਜਨਾ ਹੋਏ ਕਿਰਪਾਲਾ ਬਖਸ਼ੇ ਸਭ ਪਰਵਾਰਿਆ ਕਾਰਜ ਸਤਗੁਰਿ ਆਪਿ ਜਵਾਰਿਆ ਵੱਡਿਆ ਅਰਜਾ ਹਰਿ ਗੋਬਿੰਦ ਕੀ ਸੂਕ ਮੰਗਲ ਕਲਿਆਣ ਵਿਚਾਰਿਆ ਰਹਾ ਵਣ ਤ੍ਰਣ ਤ੍ਰਿਪਵਨ ਹਰਿਆ ਹੋਏ ਸਗਲੇ ਜੀ ਸਾਧਾਰਿਆ ਮਨ ਇਛੇ ਨਾਨਕ ਬਲ ਪਾਏ ਪੂਰਣੇ ਚੁਪ ਜਾਰਿਆ ਬਿਲਾਵਨ ਮਹੱਲਾ ਪੰਜਮਾ ਰੋਗ ਗਿਆ ਪ੍ਰਭ ਆਪ ਗਵਾਇਆ ਨੀਂਦ ਪਈ ਸੁਖ ਸਹਿਜ ਘਰ ਆਇਆ ਰਹਾ ਰਾਜ ਰਜ ਭੋਜਨ ਖਾਵੋ ਮੇਰੇ ਭਾਈ ਅੰਮ੍ਰਿਤ ਨਾਮ ਰਦਮਾਇ ਤਿਆਈ ਨਾਨਕ ਗੁਰਪੂਰੇ ਸ਼ਰਣਾਈ ਜਿਨੇ ਆਪਣੇ ਨਾਮ ਕੇ ਪੈਂਜ ਰਖਾਏ ਬਿਲਾਵਨ ਮਹੱਲਾ ਪੰਜਵਾਂ ਤਾਪ ਸੰਤਾਨ ਸਗਲੇ ਗੇ ਬਿਨ ਸੇ ਤੇ ਰੋਗ ਪਾਰ ਬਰਮ ਤੂੰ ਬਖਸ਼ਿਆ ਸੰਤਨ ਰਸ ਭੋਗ ਰਹਾਉ ਸਰਬ ਸੁਖਾਂ ਤੇਰੀ ਮੰਡਲੀ ਤੇਰਾ ਮਨ ਤਨ ਆ ਰੋਂਗਾ ਗੁਣ ਗਾਵੋ ਨਿਤ ਰਾਮ ਕੇ ਇਹ ਅੰਖਤ ਜੋਗ ਆਏ ਬਸੋਂ ਕਰਦੀ ਇਸ ਮਹਿ ਇਹ ਭਲੇ ਸੰਜੋਂਗਾ ਨਾਨਕ ਪ੍ਰਭ ਸੁ ਪ੍ਰਸੰਨ ਭੈ ਰਹ ਗਏ ਬਿਯੋਗ ਬਿਲਾ ਭਲੇ ਮਹੱਲਾ ਪੰਜਵਾਂ ਬੰਦਨ ਕਾਟਿਆ ਬ ਪ੍ਰਭ ਹੋਆ ਕਿਰਪਾਲ ਦੀਨ ਦਿਆਲ ਪ੍ਰਭ ਪਾਨ ਬ੍ਰਹਮ ਤਾਂ ਕੀ ਨਜ਼ਰ ਨਿਹਾਲ ਗੁਰਪੂਰੈ ਕਿਰਪਾ ਕਰੀ ਕਾਟਿਆ ਦੁੱਖ ਰੋਗ ਮਨ ਤਨ ਸੀਤਲ ਸੁਖੀ ਭਿਆ ਪ੍ਰਭ ਧਿਆਵਣ ਜੋਗ ਰਹਾਉ ਔਖਦ ਹਰ ਕਾ ਨਾਮ ਹੈ ਜਿਤ ਰੋਗ ਨਾ ਵਿਆਪੈ ਸਾਧ ਸੰਗ ਮਨ ਤਨ ਹਿਤੈ ਫਿਰ ਦੁੱਖ ਨਾ ਜਾਪੈ ਹਰ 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 ਜਾਪੀਐ ਅੰਤਰ ਲਿਵ ਲਾਈ ਕਿਲ ਵਖੇ ਉਤਰੈ ਸੁਧ ਹੋਏ ਸਾਧੂ ਸ਼ਰਣਾਹੀ ਸੋਨਤਾ ਜਬ ਤਹਰ ਨਾਮ ਜਸ ਤਾ ਕੇ ਦੂਰ ਬਲਾਈ ਮਹਾ ਮੰਤ ਨਾਨਕ ਕਥੈ ਹਰ ਕੇ ਗੁਣ ਗਾਈ ਬਿਲਾਵਨ ਮਹੱਲਾ ਪੰਜ ਮਾ ਹਰ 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 ਆਰਾਦੀਐ ਹੋਈਐ ਆਰੋਗ ਰਾਮਚੰਦ ਕੀ ਲਛਟ ਕਾ ਜਨ ਮਾਰਿਆ ਰੋਗ ਰਹਾ ਗੁਰਪੂਰਾ ਹਰ ਜਾਪੀਐ ਨਿਤ ਕੀਚੈ ਭੋਗ ਸਾਧ ਸੰਗਤ ਕੈ ਵਾਰਣੈ ਮਿਲਿਆ ਸੰਜੋਗ ਜਿਸੁ ਸਿਮਰਤੈ ਸੋ ਗਪਾਈਐ ਬਿਨ ਸਹਬਿ ਹੋਗ ਨਾਨਕ ਪ੍ਰਭ ਜਨਨਾਕ ਤੀ ਕਰਨ ਕਾਰਣ ਜੋਗਾ ਰਾਗ ਬਿਲਾਵਨ ਮਹਲਾ ਪੰਜਮਾ ਧੁਪ ਦੇ ਘਰ ਪੰਜਮਾ ਕੋ ਅਹੰਕਾਰ ਸਤਿਗੁਰ ਪ੍ਰਸਾਦ ਆਵਰੇ ਉਪਾਅ ਸਭ ਤਿਆਗਿਆ दारु ਨਾਮ ਲਿਆ ਤਾਬ ਪਾਪ ਸਾਂ ਮਿਟੇ ਰਉ ਸੀਤਲ ਮਨ ਪਿਆ ਗੁਰਪੁਰਾ ਆਰਾਧਿਆ ਸਗਲਾ ਦੁੱਖ ਗਿਆ ਰਾਖਣ ਹਰੈ ਰਾਖਿਆ ਆਪਣੀ ਕਰਮਿਆ ਰਹਾ ਬਾਂਹ ਪਕੜ ਪ੍ਰਭ ਕਾਢਿਆ ਕੀਨਾ ਆਪਣਿਆ ਸਿਮਰ ਸਿਮਰ ਮਨ ਤਨ ਸੁਖੀ ਨਾਨਕ ਨਿਰਭੈ ਆ ਬਿਲਾਵਨ ਮਹੱਲਾ ਪੰਜਮਾ ਰੋਗ ਮਿਟਾਇਆ ਆਪ ਪ੍ਰਭ ਓਜਿਆ ਸੁਖ ਸਾਤ ਵੱਡ ਪਰਤਾਪ ਅਚਰਜ ਰੂਪ ਹਰ ਕੀਨੀ ਦਾਤ ਗੁਰੂ ਗੋਬਿੰਦ ਕਿਰਪਾ ਕਰੀ ਰਾਖਿਆ ਮੇਰਾ ਭਾਈ ਹਮਤਿ ਕੇ ਸ਼ਰਣਾਗਤੀ ਜੋ ਸਦਾ ਸਹਾਈ ਰਹਾਉ ਬਿਰਥੇ ਕਦੇ ਨਾ ਹੋਵੈ ਜਨ ਕੀ ਅਰਦਾਸ ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣਤਾਸਾ ਬਿਲਾਵਨ ਮਹੱਲਾ ਪੰਜਵਾਂ ਤਾਤੀ ਵਾ ਨਾ ਲਗੇ ਪਾਰ ਬ੍ਰਹਮ ਸ਼ਰਣਾਹੀ ਚੌਗਿਰਦ ਹਮਾਰੇ RAMਕਾਰ ਦੁਖ ਲਗੇ ਨਾ ਭਾਈ ਸਤਗੁਰ ਪੂਰਾ ਪੇਟਿਆ ਜਿਨ ਬਣਤ ਬਨਾਈ RAM ਨਾਮ ਔਖਦ ਦੀਆਂ ਏਕਾਲ ਵਿਲਾਇ ਰਹਾ ਰਾਖ ਨੇ ਇਹ ਤਨ ਰਖਣ ਹਾਰ ਸਾਬਿਆਦ ਮਿਟਾਈ ਕਹਨਾ ਨੇ ਕਿਰਪਾ ਪਈ ਪ੍ਰਾਪੇ ਸਹਾਈ ਬਿਲਾਵ ਲ ਮਹੱਲਾ ਪੰਜਮਾ ਆਪਣੇ ਬਾਲ ਕੇ ਆਪ ਰਖਿਆਨ ਪਰ ਬ੍ਰਹਮ ਗੁਰ ਦੇਵ ਸੁਖ ਸਾਤ ਸਹਿਜ ਆਨੰਦ ਭਏ ਪੂਰਨ ਭਈ ਸੇਵ ਰਹਾ ਭਗਤ ਜਨਾ ਕੀ ਬੇਨਤੀ ਸੁਣੀ ਪ੍ਰਭ ਆਪ ਰੋਗ ਮਿਟਾਏ ਜੇ ਵਾਲਿਆ ਨਾ ਜਾਕਾ ਵੱਡ ਪਰਤਾਪ ਦੁਖ ਹਮਾਰੇ ਬਖਸ਼ਣ ਆਪਣੀ ਕਲ ਧਾਰੀ ਮਨ ਬਾਛਦ ਫਲ ਦਿੱਤਿਆ ਨਾ ਨਾਨਕ ਬਲੇਹਾਰੀ ਬਿਲਾਵਲੇ ਮਹੱਲਾ ਪੰਜਵਾਂ ਤਾਪ ਲਾਹਿਆ ਗੁਰਸਿਰਜਨਹਾਰ ਸਤਗੁਰੇ ਆਪਣੇ ਕੋ ਪਰ ਜਾਈ ਜਿਨ ਪੈਜ ਰੱਖੀ ਸਾਰੇ ਸੰਸਾਰ ਰਹਾ ਕਰਮਸਤਗ ਧਾਰ ਬਾਲ ਕਰਕ ਲੈਨੋ ਪ੍ਰਭ ਅੰਮ੍ਰਿਤ ਨਾਮ ਮਹਾਰਸ ਦੇਨੋ ਦਾਸ ਕੇ ਇਲਾਜ ਰਖੈ ਮਿਹਰਬਾਨ ਗੁਰੂ ਨਾਨਕ ਬੋਲੇ ਦਰਗਹਿ ਪ੍ਰਵਾਨ ਬਿਲਾਵਲ ਮਹੱਲਾ ਪੰਜਵਾਂ ਤਾ ਪਾਪ ਤੇ ਰਖੇ ਆਪ ਸੇਤਲ ਭੈ ਗੁਰ ਚਰਨੀ ਲਾਗੇ RAM ਨਾਮ ਹਿਰਦੇ ਮੈਂ ਜਾਪ ਰਹਾਉ ਕਾਰ ਕਿਰਪਾ ਹਸਤ ਪ੍ਰਾ ਦੇਨੇ ਜਤਿ ਉਧਾਰਨਾ ਵਖੰਡ ਪਰਤਾਪ ਦੁਖ ਬਿਨਸੀ ਸੁਖ ਆਨੰਦ ਪਰਵੇਸਾ ਕ੍ਰਿਸ਼ਨ 부ਜੇ ਮਨ ਤਨ ਸਤਰਾਪ ਅਨਾਥ ਕੋ ਨਾਥ ਸ਼ਰਨ ਸਮਰਥਾ ਸਗਲ ਸ੍ਰੀ ਟਕੋ ਮਾਈ ਬਾਪ ਭਗਤ ਬਸ਼ਲ ਪੈ ਪੰਜਨ ਸੁਆਮੀ ਗੁਣ ਗਾਵਤ ਨਾਨਕ ਆਲਾਪ ਸੋ ਰਠ ਮਹਲਾ ਪੰਜਮਾ ਕਾਰੇ ਇਸ਼ਨਾਨ ਸਿਮਨ ਪ੍ਰਭ ਆਪਣਾ ਮਨ ਤਨ ਭੈ ਅਰੋਗਾ ਕੋਟ ਬਿਗਣ ਲਾਤੇ ਪ੍ਰ ਅਰਸ਼ਰਣਾ ਪ੍ਰਤੇ ਭਲੇ ਸੰਯੋਗਾ ਪ੍ਰਭ ਬਾਣੀ ਸ਼ਬਦ ਸੁਪਾਖਿਆ ਗਾਵਹੁ ਸੁਨਹੁ ਪੜਹੁ ਨਿਤ ਪਾਈ ਗੁਰਪੂਰੈ ਤੂੰ ਰਾਖਿਆ ਰਹਾ ਸਾਚਾ ਸਾਹਿਬ ਅਮਿਤ ਵਡਾਈ ਭਗਤ ਵਛਲ ਦੇ ਹਾਲ ਸੰਤਾਂ ਕੀ ਪੈ ਜੇ ਰੱਖਦਾ ਆ ਆਦ ਬਿਰਧ ਪ੍ਰਤ ਪਾਲਾਂ ਹਰੇ ਅਮਰਤ ਨਾਮ ਭੋਜਨ ਨਿਤ ਪੰਚਾ ਸਰਬ ਵਿਲਾ ਮੁਖ ਪਾਵ ਜਰਾ ਮਰਾ ਤਾਮ ਸਭ ਨਾਠਾ ਗੁਣ ਗੋਬਿੰਦ ਨਿਤ ਗਾਵ ਸੁਣੀ ਅਰਦਾਸ ਸੁਆਮੀ ਮੇਰਾ ਸਰਬ ਕਲਾ ਬਣਾਈ ਪ੍ਰਗਟ ਭੈ ਸਗਲੇ ਜੁਗ ਅੰਤਰ ਗੁਰ ਨਾਨਕੀ ਬਟਿਆਈ ਸੋਰਠ ਮਹੱਲਾ ਪੰਜ ਮਾ ਸੁਖ ਮੰਗਲ ਕਲਿਆਣ ਸੈ ਧੁਨ ਪ੍ਰਭ ਕੇ ਚਰਨ ਨਿਹਾਰਿਆ ਰਾਖਣ ਹਾਰੇ ਰਾਖਿਓ ਬਾਰਿਕ ਸਤ ਗੁਰ ਤਾਂ ਪਿਉ ਤਾਰਿਆ ਉਬਰੇ ਸਤਗੁਰ ਕੀ ਛਰਣਾਈ ਜਾਂ ਕੀ ਸੇਵਨਾ ਬਿਰਥੇ ਜਾਇ ਰਹਾ ਘਰ ਮੈਂ ਸੂਖ ਬਹਨ ਫੁਨ ਸੁਖਾ ਪ੍ਰਭ ਆਪਣੇ ਭੈ ਦਿਆਲਾ ਨਾਨਕ ਬਿਗਨ ਨਾ ਲਾਗੇ ਕੋਊ ਮੇਰਾ ਪ੍ਰਭ ਹੋਆ ਕਿਰਪਾਲਾ ਸੋਰਠ ਮਹੱਲਾ ਪੰਜਵਾ ਗਏ ਕਲੇਸ਼ ਰੋਗ ਸਭ ਨਾਸੀ ਪ੍ਰਭ ਆਪਣੇ ਕਿਰਪਾ ਧਾਰੀ ਆਠ ਪਹਿਰ ਆਣਾ ਦੋ ਸੁਆਮੀ ਪੂਰਨ ਕਾਲ ਹਮਾਰੀ ਹਰ ਜਿਉ ਤੂੰ ਸੁਖ ਸੰਪਤਿ ਰਾਸ ਰਾਖ ਲੈਹੁ ਭਾਈ ਮੇਰੇ ਕਉ ਪ੍ਰਮਾ ਗਿਆਨ ਹਰ ਦਾ ਸੁਰਹਾਉ ਜੋ ਮੰਗੋਂ ਸੋ ਹੀ ਸੋ ਹੀ ਪਾਵਉ ਆਪਣੇ ਖਸਮ ਭਰੂਸਾ ਕਹੋ ਨਾਨਕ ਗੁਰਪੂਰਾ ਭੇਟਿਓ ਮਿਟਿਓ ਸਗਲਿਆਂ ਦੀਸਾਂ ਸੋਰਠ ਮਹੱਲਾ ਪੰਜੇ ਮ ਸਿਮਰ ਸਿਮਰ ਗੁਰ ਸਤਗੁਰੇ ਆਪਣਾ ਸਗਲਾ ਦੁੱਖ ਮਿਟਾਇਆ ਤਾਂ ਪਰੋਗ ਗਏ ਗੁਰਬਚਨੀ ਮਨ ਛੇ ਫਲ ਪਾਇਆ ਮੇਰਾ ਗੁਰਪੂਰਾ ਸੁਖਦਾਤਾ ਕਰਨ ਕਾਨ ਸਮਰੱਥ ਸੁਆਮੀ ਪੂਰਨਪੁਰਖ ਵਿਦਾਤਾ ਰਹਾਉ ਆਨੰਦ ਬਿਨੋਦ ਮੰਗਲ ਗੁਣ ਗਾਵੋ ਗੁਰੂ ਨਾਨਕ ਭੈ ਦਿਆਲਾ ਜੈ ਜੈਕਾਰ ਭੈ ਜਪੀਤਨ ਹੋ ਆਪਾ ਬ੍ਰਹਮ ਰਖਵਾਲਾ ਸੋਰਠ ਮਹੱਲਾ ਪੰਜਵਾ ਦੁਰਤਗਵਾਇਆ ਹਰ ਪ੍ਰਭੇ ਆਪੇ ਸਾ ਸੰਸਾਰ ਉਬਾਰਿਆ ਪਾਰ ਬ੍ਰਹਮ ਪ੍ਰਭਾ ਕਿਰਪਾ ਤਾਰੀ ਆਪਣਾ ਬਿਰਤ ਸੁਮਾਰਿਆ ਹੋਈ ਰਾਜੇ ਰਾਮ ਕੀ ਰਖਵਾਲੀ ਸੁਖ ਸਹਿਜ ਆਨੰਦ ਗੁਣ ਗਾਵਾਂ ਮਨ ਤਨ ਦੇਹ ਸੁਖਾਲੀ ਰਹਾਉ ਪਤ ਤੇ ਉਦਾਰਨ ਸਤਗੁਰ ਮੇਰਾ ਮੋਹਿ ਤਿਸ ਕਾ ਪ੍ਰਵਾਸਾ ਬਖਸ਼ ਲੈ ਸਭ ਸਚੈ ਸਾਹਿਬ ਸੁਣ ਨਾਨਕੀ ਅਰਦਾਸਾ ਸੋਰਠ ਮਹੱਲਾ ਪੰਜਵਾ ਬਖਸ਼ਿਆ ਪਾਨ ਬਰਮ ਪਰਮੇਸ਼ਰ ਸਗਲੇ ਰੋਗ ਬਿਦਾਰੀ ਗੁਰਪੂਰੇ ਕੀ ਸਰਣੀ ਉਬਰੇ ਕਾਰਜ ਸਗਲ ਸਵਾਰੀ ਹਰ ਜਨ ਸਿਮਰਿਆ ਨਾਮ ਅਧਾਰ ਤਾਪ ਉਤਾਰਿਆ ਸਤਿਗੁਰ ਪੂਰੇ ਆਪਣੀ ਕਿਰਪਾ ਧਾਰ ਰਹਾ ਸਦਾ ਆਨੰਦ ਕਰੈ ਮੇਰੇ ਪਿਆਰੇ ਹਰ ਗੋਬਿੰਦ ਗੁਰ ਰੱਖਿਆ ਵੱਡੀ ਵੱਡਿਆ ਇਹਨਾਂ ਕਰਤੇ ਕੀ ਸਾਚ ਸ਼ਬਦ ਸਤਿ ਭਾਖਿਆ ਸੋਰਠਿ ਮਹੱਲਾ ਪੰਜਵਾਂ ਭੇ ਕਿਰਪਾਲ ਗੁਰੂ ਗੋਬਿੰਦਾ ਸਗਲ ਮਨੋਰਥ ਪਾਈ ਅਸਿਰ ਪੈ ਲਾਗ ਹਰ ਚਰਣੀ ਗੋਬਿੰਦ ਕੀ ਗੁਣ ਗਾਈ ਭਲੋ ਸਮੂਰਤ ਪੂਰਾ ਸਾਧ ਸਹਜ ਆਨੰਦ ਨਾਮ ਜਪ ਵਾਜੇ ਅਨਹ ਤੂ ਰਹਾਉ ਮਿਲੇ ਸੁਆਮੀ ਪ੍ਰੀਤਮੇ ਆਪਣੇ ਘਰ ਮੰਦਰ ਸੁਖਦਾਈ ਹਰ ਨਾਮ ਨਿਧਾਨ ਨਾਨਕ ਜਨ ਪਾਇਆ ਸੰਗ ਲਈ ਅਿਸ਼ਿ ਭਜਾਈ ਸੋਰਠਾ ਮਹੱਲਾ ਪੰਜਮ ਸੰਤੋ ਹਰ ਹਰ ਨਾਮ ਧਿਆਈ ਸੁਖ ਸਾਗਰ ਪ੍ਰਾਂ ਬਿਸਰਾਂ ਨਾਹੀ ਮਨ ਚਿੰਦਿਆੜਾ ਫਲ ਪਾਏ ਰਹਾਉ ਸਤ ਗੁਰੂ ਪੂਰੈ ਤਾਬ ਗਵਾਇਆ ਆਪਣੀ ਕਿਰਪਾ ਤਾਰੀ ਪਾਨ ਬ੍ਰਹਮ ਪ੍ਰਾਂ ਭੈ ਦਿਆਲਾ ਦੁਖ ਮਿਟਿਆ ਸਭ ਪਰਵਾਰੀ ਸਰਬ ਨਿਧਾਨ ਮੰਗਲ ਰਸ ਰੂਪਾ ਹਰ ਕਾ ਨਾਮੇ ਆਧਾਰੋਂ ਨਾਨਕ ਪਤ ਰਾਖੀ ਪਰਮੇਸ਼ਰ ਉਧਰਿਆ ਸਭ ਸੰਸਾਰ ਸੋਰਠ ਮਹੱਲਾ ਪੰਜਵਾਂ ਮੇਰਾ ਸਤਿਗੁਰੁ ਰਖਵਾਲਾ ਹੋਆ ਧਾਨੁ ਕਿਰਪਾ ਪ੍ਰਮਾਤ ਦੇ ਰਾਖਿਆ ਹਰਿ ਗੋਬਿੰਦ ਨਵਾ ਨਿਰੋ ਅਰਹਾ ਤਾਬ ਗਿਆਂ ਪ੍ਰਭ ਆਪ ਮਿਟਾਇਆ ਜਨ ਕੀ ਲਾਜ ਰਖਾਈ ਸਾਧ ਸੰਗਤ ਤੈਂ ਸਫਲ ਪਾਈ ਸਤਿਗੁਰ ਕੈ ਬਲ ਜਾਈ ਹਲਤ ਪਲਤ ਪ੍ਰਭ ਦਮੈ ਸਵਾਰੇ ਹਮਰਾ ਗੁਣ ਅਬ ਗੁਣ ਨਾ ਵਿਚਾਰਿਆ ਅਟਲ ਬਚਨ ਨਾਨਕ ਗੁਰ ਤੇਰਾ ਸਫਲ ਕਰਮ ਸਤਗਤ ਧਾਰਿਆ ਸੋਰਠਾ ਮਹੱਲਾ ਪੰਜਮਾ ਜੀ ਜੰਤਰ ਸਾਤਿ ਸਕੇ ਕੀਏ ਸੋਹੀ ਸੰਤ ਸਹਾਈ ਆਪਣੇ ਸੇਵਕੀ ਆਪੇ ਰਾਖੈ ਪੂਰਨ ਭੈ ਬਡਾਈ ਪਾਰ ਬ੍ਰਹਮ ਪੁਰਾ ਮੇਰਾ ਨਾਲ ਗੁਰ ਪੁਰੈ ਪੂਰੀ ਸਭ ਰਾਖੀ ਹੋਏ ਸਰਬਦਿਆਲ ਰਹਾ ਅਨਦਰ ਨਾਨਕ ਨਾਮ ਤੇ ਆਏ ਜੀ ਪ੍ਰਾਣ ਕਾ ਦਾਤਾ ਆਪਣੇ ਦਾਸ ਕੋ ਕੰਠ ਲਾਏ ਰੱਖੈ ਜਿਵੇਂ ਬਾਰਿਕ ਪਿਤ ਮਾਤਾ ਸੋਰਠ ਮਹੱਲਾ ਪੰਜਮਾ ਠਾਂਡ ਪਾਈ ਕਰਤਾਰੇ ਤਾ ਵਿਛੋੜ ਗਿਆਂ ਪਰਿਵਾਰੀ ਗੁਰਪੂਰਹਿ ਰੱਖੀ ਸ਼ਰਨ ਸੱਚੇ ਕੀ ਤਾਂ ਕੀ ਪਰਮੇਸ਼ਰ ਆਪ ਹੋਆ ਰਖਵਾਲਾ ਸਾਤ ਸਹਜ ਸੁਖ ਖਿੰਮਹਿ ਉਪਜੇ ਮਨ ਹੋਵਾ ਸਦਾ ਸੁਖਾਲਾ ਰਹਾ ਹਰ ਹਰ ਨਾਮ ਦਿਉ ਦਾਰੂ ਤਿੰਨ ਸਗਲਾ ਰੋਗ ਬਿਦਾਰੂ ਆਪਣੀ ਕਿਰਪਾ ਧਾਰੀ ਤਿੰਨ ਸਗਲੇ ਬਾਦ ਸਵਾਰੀ ਪ੍ਰਭ ਆਪਣਾ ਬਿਰਦ ਸੁਮਾਰਿਆ ਹਮਰਾ ਗੁਣ ਅਬ ਗੁਣ ਨਾ ਵਿਚਾਰਿਆ ਗੁਰ ਕਾ ਸ਼ਬਦ ਪੈਉ ਸਾਖੇ ਤਿੰਨ ਸਗਲੇ ਲਾਜ ਰੱਖੇ ਬੁਲਾਇਆ ਬੋਲੀ ਤੇਰਾ ਤੂੰ ਸਾਹਿਬ ਗੁਣੀ ਗਹਿਰਾ ਜਪ ਨਾਨਕ ਨਾਮ ਸੱਚ ਸਾਖੀ ਆਪਣੇ ਦਾਸ ਕੀ ਪੈਜ ਰਾਖੀ ਬਿਨ ਬਲਮ ਹਲਾ ਪੰਜੇ ਮਾਂ ਆਗੇ ਪਾਛੇ ਕੁਸ਼ਲ ਭਿਆ ਗੁਰਪੂਰੈ ਪੂਰੀ ਸਾਰਾਖੀ ਪਾਰ ਪਰੰਪਰਾ ਕੀਨੀ ਮਿਆ ਰਹਾ ਮਨ ਤਨ ਰਵ ਰਹਿਆ ਹਰ ਪ੍ਰੀਤਮ ਦੁਖ ਦਰਦ ਸਗਲਾ ਮਿਟ ਗਿਆ ਸਾਧ ਸਹਿਜ ਆਨੰਦ ਗੁਣ ਗਾਏ ਦੂਤ ਦੁਇਟ ਸਭ ਹੋਏ ਖਿਆ ਗੁਨਿਆ ਵਗੁਨ ਪ੍ਰਵ ਕਛਨਾ ਵਿਚਾਰਿਓ ਕਰ ਕਿਰਪਾ ਆਪਣਾ ਕਰ ਲਿਆ ਅਤਲ ਵਡਾਈ ਅਚੂਤ ਬਿਨਾਸੀ ਨਾਨਕ ਉਚਰੈ ਹਰ ਕੀ ਜੈ ਆ ਗੁਨਿ ਅਵ ਗੁਨ ਪ੍ਰਵ ਕਛਨਾ ਵਿਚਾਰਿਓ ਕਰ ਕਿਰਪਾ ਆਪਣਾ ਕਰ ਲਿਆ ਅਤਲ ਵਡਾਈ ਅਚੂਤ ਬਿਨਾਸੀ ਨਾਨਕ ਉਚਰੈ ਹਰ ਕੀ ਜੈ ਆ ਵਾਹਿ ਗੁਰਜੀਕਾ ਖਾਲਸਾ ਵਾਹਿ ਗੁਰਜੀਕੀ ਫਤਿਹ